ਵਿੱਚ ਬੋਲ ਰਹੇ ਨੇ ਕਿ ਕਾਮਯਾਬ ਹੋਵਾਂਗੇ। ਵਾਹਿਗੁਰੂ ਜੀ ਸਰਕਾਰਾਂ ਕਰਨ ਲੱਗੀਆਂ ਨੇ ਪਹਿਲਾਂ।
ਪ੍ਰਧਾਨ ਸਾਹਿਬ, ਦੇਖਿਓ ਮਾੜਾ ਜਿਹਾ।
A I T U C ਜਿੰਦਾਬਾਦ, ਜਿੰਦਾਬਾਦ। ਹਾਏ ਹਾਏ, ਉਹ ਮੈਂ ਨਹੀਂ ਪਿੱਟਿਆ, ਸਰਕਾਰ ਮੁਰਦਾ।
ਮੇਰਾ ਨਾਮ ਹਰਿੰਦਰ ਸਿੰਘ ਲਾਖਾ, ਐਸਕੇਐਮ ਵੱਲੋਂ ਸ਼ਹੀਦ ਭਗਤ ਸਿੰਘ ਲੋਕ ਹਿੱਤ ਕਮੇਟੀ ਸੂਬੇ ਦਾ ਪ੍ਰਧਾਨ ਹੈ ਜੀ। ਜਿਹੜਾ ਅੱਜ ਦਾ ਇਹ ਬ- ਅ, ਹੜਤਾਲ ਹੈ, ਸਾਰੇ ਦੇਸ਼ ਅੰਦਰ ਕੇਂਦਰ ਦੀਆਂ ਵੱਡੀਆਂ ਜਿਹੜੀਆਂ ਦਸ ਟ੍ਰੇਡ ਯੂਨੀਅਨਾਂ, ਉਹਨਾਂ ਦੇ ਨਾਲ ਫੈਡਰੇਸ਼ਨਾਂ, ਬਾਕੀ ਜਥੇਬੰਦੀਆਂ, ਉਹਨਾਂ ਨੇ ਰਲ ਕੇ ਅੱਜ ਬੰਦ ਦਾ ਅ, ਹੜਤਾਲ ਦਾ ਸੱਦਾ ਦਿੱਤਾ ਸੀ, ਕਿਉਂਕਿ ਜਿਹੜੀ ਕੇਂਦਰ ਔਰ ਬੀਜੇਪੀ ਸਰਕਾਰ ਦੀਆਂ ਮਾਰੂ ਪਾਲਿਸੀਆਂ, ਜਿਹੜੀਆਂ ਨੀਤੀਆਂ, ਪ੍ਰਾਈਵੇਟ ਕਰਨਾ, ਸਾਰੇ ਦੇਸ਼ ਨੂੰ ਵੇਚਣਾ, ਉਸ ਦੇ ਵਿਰੋਧ ਦੇ ਵਿੱਚ, ਉਸ ਦੇ ਸਪੋਰਟ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਵੀ ਸਾਰੇ ਦੇਸ਼ ਦੇ ਅੰਦਰ ਜਿਹੜਾ ਇਹਨਾਂ ਦੇ ਨਾਲ ਮੋਢੇ ਦੇ ਮੋਢਾ ਨਾਲ ਲਾ ਕੇ ਇੱਕ ਪਲੇਟਫਾਰਮ ਬਣਿਆ ਕਿ ਮੋਦੀ ਦੀ ਜਿਹੜੀ ਇਸ ਤਰ੍ਹਾਂ ਦੀ ਧੱਕੇਸ਼ਾਹੀ ਹੈ, ਉਹਨੂੰ ਅਸੀਂ ਨਹੀਂ ਚੱਲਣ ਦੇਵਾਂਗੇ।
ਅ, ਪ੍ਰਧਾਨ ਸਾਹਿਬ ਜੀ, ਕਿੰਨੀਆਂ ਟ੍ਰੇਡ ਯੂਨੀਅਨ ਸੀਗੀਆਂ ਜੀ ਤੇ ਹੋਰ ਕਿੰਨੇ ਕਿੰਨੇ ਅਪਰੋਕਸੀਮੇਟਲੀ ਕਿੰਨੀਆਂ ਜਥੇਬੰਦੀਆਂ ਸੀਗੀਆਂ ਜੀ ਅੱਜ?
ਅ, ਜਿਹੜੀਆਂ ਜਥੇਬੰਦੀਆਂ ਜੀ, ਦਸ ਤਾਂ ਵੱਡੀਆਂ ਟ੍ਰੇਡ ਯੂਨੀਅਨਾਂ, ਬਾਕੀ ਜਿਸ ਤਰ੍ਹਾਂ ਬਿਜਲੀ ਬੋਰਡ ਦੀਆਂ ਫੈਡਰੇਸ਼ਨਾਂ ਹੋ ਗਈਆਂ ਜੀਆਂ, ਇੱਕ ਸੰਯੁਕਤ ਕਿਸਾਨ ਮੋਰਚੇ ਦੀਆਂ ਜਿਹੜੀਆਂ ਸੱਤ ਜਥੇਬੰਦੀਆਂ ਇੱਥੇ ਕੰਮ ਕਰਦੀਆਂ, ਉਹਨਾਂ ਨੇ ਹਿੱਸਾ ਲਿਆ ਅੱਜ ਦੇ ਇਸ ਸੰਘਰਸ਼ 'ਚ।
ਤੇ ਅੱਜ ਦੀਆਂ ਮੁੱਖ ਮੰਗਾਂ ਬਾਰੇ ਫਿਰ ਮਾੜਾ ਜਿਹਾ ਪਾਇਓ ਚਾਨਣਾ।
ਮੁੱਖ ਮੰਗਾਂ, ਇੱਕ ਤਾਂ ਜਿਹੜਾ ਉਹ ਸਭ ਤੋਂ ਵੱਡਾ ਤਾਂ ਹੁਣ ਜਿਹੜਾ ਭਖਦਾ ਮਸਲਾ ਹੈ ਨਾ, ਮੋਦੀ ਔਰ ਟਰੰਪ ਨੇ ਜਿਹੜਾ ਸਮਝੌਤਾ ਕਰਿਆ, ਉਹ ਬਹੁਤ ਹੀ ਦੇਸ਼ ਲਈ ਮਾਰੂ ਸਿੱਧ ਹੋਏਗਾ। ਜਿਹੜੀਆਂ ਇਹਨਾਂ ਦੇ ਲੇਬਰ ਕੋਡ ਬਣਾਏ ਆ ਚਾਰ ਕਾਨੂੰਨਾਂ ਨੂੰ ਤੋੜ ਕੇ, ਉਹਨਾਂ ਨੂੰ ਵਾਪਸ ਕਰਾਉਣ ਵਾਸਤੇ, ਜਿਹੜਾ ਮਨਰੇਗਾ ਦਾ ਨਾਂ ਬਦਲ ਕੇ ਮਨਰੇਗਾ ਨੂੰ ਖਤਮ ਕਰਨ ਵਾਸਤੇ ਜਿਹੜੇ ਇਸ ਤਰ੍ਹਾਂ ਦੇ ਕਾਨੂੰਨ ਲੈ ਕੇ ਆ ਰਿਹਾ, ਬਿਜਲੀ ਬਿੱਲ ਵੀਹ ਸੌ ਪੱਚੀ ਉਹਨੂੰ ਵਾਪਸ ਕਰਾਉਣ ਵਾਸਤੇ, ਬੀਜ ਬੀਜ ਬਿੱਲ ਨੂੰ ਵਾਪਸ ਕਰਾਉਣ ਵਾਸਤੇ, ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਸਾਰੇ ਹਿੰਦੁਸਤਾਨ 'ਚ ਜਿਹੜਾ ਹੜਤਾਲ ਦਾ ਸੱਦਾ ਸੀਗਾ।
ਅੱਜ ਦੀ ਹੜਤਾਲ ਹਿੰਦੁਸਤਾਨ ਦੀਆਂ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਜੋ ਹੜਤਾਲ ਦਾ ਸੱਦਾ ਦਿੱਤਾ ਗਿਆ, ਰਾਜਪੁਰੇ ਦੇ ਵਿੱਚ ਵੀ ਵੱਖ-ਵੱਖ ਮਹਿਕਮਿਆਂ ਦੇ ਵਿੱਚ ਹੜਤਾਲ ਕੀਤੀ ਗਈ ਹੈ। ਹੜਤਾਲ ਤੋਂ ਬਾਅਦ ਐਸਡੀਐਮ ਦਫ਼ਤਰ ਵਿਖੇ ਜੋ ਮੋਦੀ ਟਰੰਪ ਦਾ ਉਹ ਪੁਤਲਾ ਫੂਕਿਆ ਗਿਆ। ਹਿੰਦੁਸਤਾਨ ਦੀ ਸਰਕਾਰ ਮਜ਼ਦੂਰਾਂ, ਮੁਲਾਜ਼ਮਾਂ ਤੇ ਮਿਹਨਤਕਸ਼ ਲੋਕਾਂ ਨਾਲ, ਕਿਸਾਨਾਂ ਨਾਲ ਜੋ ਧੱਕਾ ਕਰ ਰਹੀ ਹੈ, ਜੋ ਹੁਣ ਨਵੀਂ ਤਾਜ਼ਾ ਜੋ ਮੋਦੀ ਟਰੰਪ ਦਾ ਸਮਝੌਤਾ ਹੋਇਆ ਹੈ, ਉਹਦਾ ਵੀ ਅੱਜ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ। ਮਨਰੇਗਾ ਕਾਮਿਆਂ ਦਾ ਜੋ ਹੱਕ ਖੋਇਆ ਜਾ ਰਿਹਾ ਹੈ, ਉਹ ਵੀ ਕੇਂਦਰੀ ਟ੍ਰੇਡ ਯੂਨੀਅਨਾਂ ਨੇ ਗੰਭੀਰ ਨੋਟਿਸ ਲੈਂਦੇ ਹੋਏ ਸਰਕਾਰ ਦੀ ਨੀਤੀਆਂ ਦੇ ਖਿਲਾਫ ਡਟ ਕੇ ਅੱਜ ਹੜਤਾਲ ਕੀਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜੋ ਸੱਦਾ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਆਊਗਾ, ਉਹ ਸਾਡੀ ਯੂਨੀਅਨਾਂ ਸਰਕਾਰਾਂ ਦੇ ਖਿਲਾਫ ਡਟ ਕੇ ਸੰਘਰਸ਼ ਕਰਨਗੇ।
ਇਹ ਪ੍ਰਧਾਨ ਸਾਹਿਬ, ਅੱਜ ਅੱਜ ਦੀ ਹੈ ਕਿ ਅੱਗੇ ਅੱਗੇ ਵੀ ਜਾਰੀ ਰਹੂਗਾ ਜੀ?
ਅੱਜ ਦਾ ਜੋ ਸੱਦਾ ਹੈ, ਅੱਜ ਚੌਵੀ ਘੰਟਿਆਂ ਦੀ ਹੜਤਾਲ ਹੈ। ਜੋ ਫੈਸਲਾ ਉੱਪਰ ਹੋਏਗਾ ਕਿਸਾਨ ਜਥੇਬੰਦੀਆਂ ਦਾ ਔਰ ਟ੍ਰੇਡ ਯੂਨੀਅਨਾਂ ਦਾ, ਆਉਣ ਵਾਲੇ ਸਮੇਂ ਦੇ ਵਿੱਚ ਇੱਥੋਂ ਦੇ ਪੈਨਸ਼ਨਰ, ਇੱਥੋਂ ਦੇ ਮੁਲਾਜ਼ਮ ਸਰਕਾਰ ਦੀ ਨੀਤੀਆਂ ਦੇ ਖਿਲਾਫ ਡਟ ਕੇ ਹਰੇਕ ਵਰਗ ਨਾਲ ਸੰਘਰਸ਼ ਕਰਨਗੇ ਔਰ ਉਹਨਾਂ ਦਾ ਸਮਰਥਨ ਕਰਨਗੇ।
ਅੱਜ ਦੀਆਂ ਥੋੜ੍ਹੀਆਂ ਮੁੱਖ ਮੰਗਾਂ ਕੀ ਸੀਗੀਆਂ ਜੀ?
ਮੁੱਖ ਮੰਗਾਂ ਨੇ ਦੋ ਹਜ਼ਾਰ ਪੱਚੀ ਜਿਹੜਾ ਬਿੱਲ ਹੈ ਉਹ ਰੱਦ ਕੀਤਾ ਜਾਣਾ ਚਾਹੀਦਾ। ਜੋ ਬੀਜ ਬਿੱਲ ਲਿਆਂਦਾ ਜਾ ਰਿਹਾ ਦੋ ਹਜ਼ਾਰ ਪੱਚੀ, ਉਹਦੀ ਵੀ ਰੱਦ ਕਰਨ ਦੀ ਮੰਗ ਹੈ। ਚੁਤਾਲੀ ਕਾਨੂੰਨ ਜਿਹੜੇ ਤੋੜੇ ਨੇ, ਜੋ ਚਾਰ ਕੋਡ ਨੇ, ਜੋ ਸਾਡੇ ਵਾਸਤੇ ਘਾਤਕ ਨੇ, ਉਹਨਾਂ ਦਾ ਵੀ ਅਸੀਂ ਵਿਰੋਧ ਕਰ ਰਹੇ ਹਾਂ। ਔਰ ਮਨਰੇਗਾ ਕਾਮਿਆਂ ਤੇ ਜੋ ਹੁਣੇ ਤਾਜ਼ਾ ਹਮਲਾ ਹੋਇਆ ਜਾਂ ਸਾਡਾ ਮੋਦੀ ਟਰੰਪ ਦਾ ਜੋ ਸਮਝੌਤਾ ਹੈ, ਜੋ ਇਹਦੇ ਏਜੰਟ ਨੇ ਜਿਹੜੇ ਕਾਲੇ ਕਾਨੂੰਨਾਂ ਵਾਸਤੇ ਵੀ ਕਹਿੰਦੇ ਤੇ ਇਹ ਵਧੀਆ ਕਾਨੂੰਨ ਨੇ, ਅੱਜ ਉਹ ਕਹਿ ਰਹੇ ਨੇ ਇਹ ਵਧੀਆ ਜਿਹੜਾ ਸਮਝੌਤਾ ਹੋ ਰਿਹਾ, ਅਸੀਂ ਇਹਦਾ ਪੁਰਜ਼ੋਰ ਨਿਖੇਧੀ ਕਰਦੇ ਹਾਂ ਔਰ ਸਰਕਾਰ ਦੀ ਨੀਤੀਆਂ ਦੇ ਖਿਲਾਫ ਡਟ ਕੇ ਸੰਘਰਸ਼ ਕਰਾਂਗੇ।